ਹੋ ਗਏ ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਅੱਜ ਦੀ ਸਾਡੀ ਵਿਜ਼ਿਟ ਪਿੰਡ ਅਲਗੋਂ ਕੋਠੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਇਹਨੂੰ ਲੱਗਦੀ ਪੱਟੀ। ਬਾਈ ਗੁਰਸਾਹਿਬ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਹਰ ਵਾਰ ਦੀ ਤਰ੍ਹਾਂ ਦੋ ਪਸ਼ੂ ਅੱਜ ਸੇਲ ਨੇ, ਦੋਵੇਂ ਵਹਿੜਾਂ, ਇੱਕ ਗੱਭਣ ਬਿਲਕੁਲ ਤਿਆਰੀ ਤੇ ਇੱਕ ਤੋਕੜ। ਬਾਕੀ ਵਧੇਰੇ ਜਾਣਕਾਰੀ ਬਾਈ ਤੋਂ ਲੈਨੇ ਆ, ਬਣੇ ਰਹੋ ਐਂਡ ਤੱਕ। ਜਾਇਜ਼ ਕੀਮਤ ਦੇ ਵਿੱਚ ਕਰਾਉਣੇ ਖਰੀਦਦਾਰੀ। ਤੇ ਆਓ ਕਰੀਏ ਗੱਲ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਕਹਿ ਸਿੱਧਾ ਚੜ੍ਹਦੀ ਕਲਾ, ਚੱਲ ਸ਼ੁਕਰ ਹੈ ਜੀ।
ਸਤਿ ਸ੍ਰੀ ਅਕਾਲ ਜੀ। ਐ ਨਜ਼ਾਰੇ ਆ, ਚੜ੍ਹਦੀ ਕਲਾ।
ਤੇ ਐਡਰੈਸ ਕਰੀਏ ਨੋਟ।
ਅਲਗੋਂ ਕੋਠੀ ਪਿੰਡ ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ, ਮੋਬਾਈਲ ਨੰਬਰ?
ਬਾਹਠ ਤਿੰਨ ਇਕਾਨਵੇਂ ਅਠਾਰਾਂ ਚਾਰ ਸੌ ਸੱਤ।
ਹੂੰ ਠੀਕ ਆ। ਤੇ ਸਾਹੀਵਾਲ ਤੋਂ ਕਰੀਏ, ਕਿੰਨਾ ਕੁ ਟਾਈਮ ਰਹੇਗਾ ਬਾਈ ਜੀ ਦਾ?
ਹਾਂਜੀ, ਸਾਹੀਵਾਲ ਤੋਂ ਕਰ ਲਓ। ਇਹ ਦਸ ਬਾਰਾਂ ਦਿਨ ਬਾਕੀ ਇਹਦੇ।
ਦਸ ਤੋਂ ਬਾਰਾਂ ਦਿਨ। ਬਾਕੀ ਢਿੱਲ ਢੁੱਲ ਵਾਹ ਪਈ ਆ ਨਾ, ਕਿਆ ਬਾਤ ਹੈ ਨਾ, ਰੁੱਗ ਭਰਿੰਦਾ ਜੇ।
ਢਿੱਲ ਢੁੱਲ ਪੂਰੀ ਮਗਰ ਆ ਵੇਖੋ। ਹਾਂਜੀ, ਸਾਰੀ ਕੱਢੀ ਢਿੱਲ ਢੁੱਲ।
ਕਿੰਨਵਾਂ ਸੂਆ ਆ ਗਈ?
ਦੂਜਾ ਸੂਆ ਸੂਣੀ ਆ।
ਠੀਕ ਆ। ਥਣ ਮੱਝਾਂ ਵਾਲਾ, ਕਿੰਨਾ ਕੁ ਦੁੱਧ ਤੁਹਾਡੇ ਅੜਕੇ ਨਾਲ ਪਾਜੂ ਭਾਂਡੇ 'ਚ?
ਥਣ ਮੱਝਾਂ ਵਾਲਾ। ਦੁੱਧ ਵੀ ਸਾਂਭ ਆਈ ਬਾਰਾਂ ਤੇਰਾਂ ਚੌਦਾਂ ਕਰ ਸਕਦੀ ਆ।
ਹਾਂ ਖੁੱਲ ਗਏ, ਸਹੀ ਗੱਲ ਆ। ਇਹ ਪੰਦਰਾਂ ਕਰ ਜੇ, ਬਾਰਾਂ ਕਰ ਜੇ ਹਨਾ, ਸਾਂਭ ਜਿੰਨਾ ਗੁੜ ਪਾਓ ਮਿੱਠਾ।
ਅੱਗੋਂ ਆਪਦੀ ਸਾਂਭ ਓਨਾ ਹੀ ਮਿੱਠਾ
ਵਾਕਿਆ ਜੀ ਗੱਲ ਸਹੀ ਆ। ਗਰਮੀ ਆ ਸੱਜਣੋ, ਪਾਣੀ ਧਾਣੀ ਦੋ ਵਾਰਾਂ ਇੱਕ ਰਾਂ ਦਿਹਾੜੀ ਦਾ ਵੱਧ ਡਾਲ ਗਈ ਤੇ ਉਂਝ ਹੀ ਕਿਲੋ ਦੁੱਧ ਵੱਧ ਜਾਂਦਾ। ਤੇ ਲਓ ਜੀ, ਲਓ ਜੀ, ਹਾਂ ਗਰਮੀ ਦਾ ਸੋਹਣੀ ਆ ਸੱਜਣੋ ਵੈੜ ਤੇ ਸ਼ਾਹੀ ਵਾਲਾ ਅੰਗਿਆ, ਥਣ ਮੱਝਾਂ ਵਾਲਾ ਸੋਹਣੀ, ਹਾਈਟ ਹੂਟ ਵੀ ਚੰਗੀ, ਜਿੰਨੀ ਕੁ ਹੈਗੀ ਗੋਲ ਜੀ ਆ।
ਹੈਗਾ, ਤੋਹਫਾ ਹੀ ਆ ਗਰਮੀ ਵਾਲਾ।
ਲਿਓ ਬਾਕੀ ਇਹਨਾਂ ਢਿੱਲ ਢੁੱਲ ਬਹਾਨੇ 'ਚ ਚੰਗੀ ਪਈ ਹੈ ਜੀ ਹਨਾ।
ਲੈ ਚੇਪਾ ਹੀ ਆਉਣ ਡਿਆ ਜੇ ਨਾ।
ਅਜੇ ਗੂੰਦ ਹੀ ਆਉਂਦੀ ਆ, ਗੂੰਦ ਫਿਰ ਬਣ ਜੂਗੀ ਅਜੇ, ਸੁਣਦੀ ਨਹੀਂ ਆ।
ਗੋਂਦ ਗੋਂਦ ਦੀ ਪੂਰੀ ਬਣੂ ਪੂਰੀ।
ਹਾਂ ਲਓ ਜੀ, ਪੂਰੀ ਬਣ ਥਣ ਕੇ ਸੱਜਣੋਂ ਸੂਗੀ। ਤੇ ਕੀਮਤ ਬਾਈ ਜੀ ਫਿਰ ਕੀ ਕਰ ਦਈਏ?
ਟੀਮ ਵੀ ਤੁਹਾਨੂੰ ਪਤਾ ਆਪਾਂ ਜਾਇਜ਼ ਹੀ ਕਰੀਦੀ ਆ।
ਨਾ
ਮਾਲ ਆਪਣਾ ਵੇਚਦਾ ਰੋਜ਼, ਕਿਰਪਾ ਬਾਬੇ ਦੀ।
ਚਲ ਸ਼ੁਕਰ ਹੈ ਜੀ।
ਹਾਂਜੀ, ਮੁੱਲ ਪੰਤਾਲੀ, ਦੋ ਦੋ ਹਜ਼ਾਰ ਛੱਡ ਦਾਂਗੇ।
ਜੀ ਜੈਸ ਨੋ ਨਹੀਂ ਹੋਰ ਕਰਦੀ,
ਜਾਇਜ਼ ਆ, ਲੋਕੀ ਸੱਠ ਸੱਠ ਕਰਦੇ ਇਹੋ ਜਿਹੀਆਂ ਵੈੜਾਂ ਦਾ, ਆਪਣਾ ਹੁੰਦਾ ਵੀ
ਫਿਕਸ ਚਾਲੀ ਨਹੀਂ, ਫਿਕਸ ਹੀ ਇੱਕ ਸੌ ਰੁਪਈਆ ਛੋੜ।
ਨਹੀਂ ਨਹੀਂ ਵੀਹ ਹਜ਼ਾਰ ਇਕਤਾਲੀ ਹਜ਼ਾਰ ਦੀ ਦੇ ਦਾਂਗੇ।
ਨਹੀਂ ਚਾਲੀ ਫਿਕਸ ਫਿਕਸ ਤੇ ਇੱਕ ਰੁਪਈਆ ਛੋੜ, ਸੌ ਰੁਪਈਆ ਛੋੜ ਕਰਨੀ ਆਪਾਂ ਨਾ, ਨਹੀਂ ਤੈਨੂੰ ਘਟਾਉਂਦੇ।
ਆ ਮੁੜ ਕੇ ਭੈਣ ਭਰਾ ਕਢਾ ਕੇ ਬੜੇ ਲਾਉਂਦੇ ਆ। ਚਲੋ ਠੀਕ ਆ, ਸੌ ਰੁਪਇਆ ਛੋੜ ਕਰਾਂਗੇ।
ਹਾਂ ਕੋਈ ਗੱਲ ਨਹੀਂ। ਤੇ ਤੋਕੜ ਆ ਗਈ ਅੱਗੇ ਕਾਲੀ ਨਾਗ ਵਰਗੀ ਹਨਾ।
ਤੋਕੜ ਦੋ ਚੈੱਕ ਦੁੱਧ ਅੱਠ ਕਿਲੋ ਪੱਕਾ, ਠੰਡੀ ਠੰਡੀ।
ਕਿੰਨਾ ਦੁੱਧ ਬਾਈ ਪੱਕਾ ਆਊਗਾ? ਪੱਕਾ ਹਨਾ। ਚੋਣ ਓਕੇ, ਚਲੋ ਖੋਲ ਦੋ।
ਓਕੇ।
ਚੋਣ ਸੱਜਣੋ ਓਕੇ ਬਿਲਕੁਲ, ਤੇ ਅੱਠ ਕਿਲੋ ਭਾਂਡੇ ਵਾਲਾ ਦੁੱਧ ਹੋਊਗਾ ਹਨਾ।
ਤੇਰਾ ਅੱਜ ਮਾੜਾ ਪੈਰ ਬਣਾਇਆ ਨਾ ਵੜਦਾ ਸੀ, ਉਹਦੇ ਕਰਕੇ ਮਾੜਾ ਜਿਹਾ ਕਰਦੀ ਹੈ।
ਹੂੰ ਤੇ ਦੂਜਾ ਸੂਆ ਠੀਕ ਆ।
ਦੂਜਾ ਸੂਆ
ਠੀਕ ਹੈ, ਲੈ ਮੋੜ ਲਿਓ। ਲਓ ਜੀ ਸੱਜਣੋ, ਤੋਰਾ ਤਾਰਾ ਕਰ ਲਓ ਚੈੱਕ, ਸੋਹਣੀ ਆ ਵੈੜ।
ਬਣੀ ਹੈਗੀ ਮਹੀਨੇ ਡੇਢ ਦੀ ਬਣੀ ਵੀ ਆ,
ਅੱਛਾ, ਮਹੀਨੇ ਡੇਢ ਮਹੀਨੇ ਦੀ ਬਣੀ ਵੀ ਹੈਗਾ।
ਬਣੀ ਵੀ ਆ।
ਅੱਠ ਕਿਲੋ ਦੁੱਧ ਪੱਕਾ ਹੋਊ, ਅੱਠ ਕਿਲੋ ਸੱਜਣੋ ਦੁੱਧ ਪੱਕਾ ਹੋਊਗਾ।
ਪੱਕਾ ਠੰਡਾ ਕਰ।
ਠੀਕ ਹੈ ਜੀ। ਥਣ ਤੁਹਾਨੂੰ ਨੇੜ ਤੋਂ ਕਰਾ ਨੇ ਚੈੱਕ, ਤੇ ਵੈੜ ਸੋਹਣੀ ਆ, ਵੱਡੇ ਢਾਂਚੇ ਦੀ ਆ, ਛੋਟੀ ਨਹੀਂ ਆ। ਲਓ ਜੀ, ਕੀ ਬਾਤ ਹੈ।
ਧਾਰ ਚ ਆਉਣ ਨੂੰ ਬੜਾ ਨਜ਼ਾਰਾ,
ਹੱਥ ਤੇ ਫੇਰ ਕੇ ਥੱਲੇ ਬਹਿ ਜਾਓ।
ਜਿਸ ਤਰ੍ਹਾਂ ਮਰਜੀ।
ਹਾਂ, ਕੱਢ ਦੋ।
ਠੰਡੀ ਧੀਰੀ।
ਲਓ ਜੀ ਸੱਜਣੋ, ਜਾਂ ਸੋਹਣੀ ਆ ਜਿੰਨੀ ਵੀ ਹੈਗੀ ਆ, ਬਿਲਕੁਲ ਜੈਡ ਬਲੈਕ ਰੰਗ ਦੀ ਆ, ਜੈਡ ਬਲੈਕ ਜਿਹਨੂੰ ਕਹਿ ਸਕਦੇ ਆ। ਸੂਆ ਦੂਜਾ ਹੋਊਗੀ, ਸੱਤ ਅੱਠ ਕਿਲੋ ਦੁੱਧ ਆ, ਬੱਚਾ ਨਹੀਂ ਹੈਗਾ। ਤੇ ਕੀਮਤ ਬਾਈ ਜੀ?
ਕੀਮਤ ਮੁੱਲ ਪੰਜੀ,
ਤੇ ਉਹ ਚ ਪਿਆਰ ਮੁਹੱਬਤ ਕਰਕੇ
ਉਹ 'ਚੋਂ ਛੱਡ ਦਾਂਗੇ ਦੋ ਹਜ਼ਾਰ ਰੁਪਏ, ਹੋਰ ਹਜ਼ਾਰ ਛੱਡ ਦਾਂਗੇ, ਤੇਈ ਹਜ਼ਾਰ ਦੀ,
ਕਿੰਨੇ ਦੀ? ਨਹੀਂ ਨਹੀਂ, ਦੋ ਪਹਿਲੋਂ ਛੱਡਿਆ, ਹਜ਼ਾਰ ਫੇਰ ਛੱਡਿਆ, ਬਾਈ ਵੀਹ ਦੀ ਮਾਰ ਦੋ ਥਾਪੀ।
ਬਾਈ ਦੀ ਦੇ ਦਾਂਗੇ। ਛੋਟ ਹੀ ਹੋਣੀ ਫਿਰ, ਜਾਨ ਤੋਂ ਕੋਈ ਲੋੜ ਦੇਣ ਵਾਲਾ ਕੰਮ ਹੈ।
ਵਾਹ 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 ਵਾਹ, ਨਜ਼ਾਰੇ ਬਾਜਣ ਸ਼ਾਹ ਜੀ। ਵੀਹ ਹਜ਼ਾਰ ਦੀ ਫਿਕਸ, ਅੱਠ ਕਿਲੋ ਦੁੱਧ, ਚੋਣ
ਦੋ ਡੰਗ ਵੀਰ ਚੋਵੇ ਆਪਣੇ ਘਰੇ ਤਸੱਲੀ ਕਰੇ।
ਚੋਣ ਓਕੇ ਹੋਊਗੀ ਹਨਾ। ਦੋਵੇਂ ਜਾਇਜ਼ ਰੇਟ, ਚਾਲੀ ਤੇ ਵੀਹ ਵਾਲਾ ਭਾ।
ਓਕੇ ਠੰਡੀ।